ਹਾਂ ਬਈ, ਆਪਣੇ ਸਾਰਿਆਂ ਕੋਲੇ 24 ਆਵਰ ਹੁੰਦੇ ਨੇ। ਮੇਰੇ ਕੋਲੇ ਵੀ, ਤੁਹਾਡੇ ਕੋਲੇ ਵੀ, ਐਲਨ ਮਸਕ ਕੋਲੇ ਵੀ, ਫੇਸਬੁੱਕ ਵਾਲੇ ਕੋਲੇ ਵੀ, ਐਮਾਜ਼ੋਨ ਵਾਲੇ ਕੋਲੇ ਵੀ, ਅੰਬਾਨੀ ਕੋਲੇ ਵੀ, ਅਡਾਨੀ ਕੋਲੇ ਵੀ, ਸਾਰਿਆਂ ਕੋਲੇ 24 ਆਵਰ ਨੇ। ਗਰੀਬ ਕੋਲੇ ਵੀ, ਅਮੀਰ ਕੋਲੇ ਵੀ। ਡਿਪੈਂਡ ਕਿੱਥੇ ਕਰਦਾ, ਤੁਸੀਂ ਯੂਜ਼ ਕਿਵੇਂ ਕਰਦੇ ਹੋ, ਯੂਜ਼ ਕਿਵੇਂ ਕਰਦੇ ਹੋ ਉਹਨਾਂ ਨੂੰ। ਯੂਜ਼ ਮੀਨਸ ਅੱਧੇ ਲੋਕ ਕੀ ਕਰਦੇ ਨੇ, ਉਹ 24 ਆਵਰ ਦੇ ਵਿੱਚੋਂ 14-15 ਘੰਟੇ ਤਾਂ ਸੌਂਦੇ ਹੀ ਨੇ ਪਤੰਦਰ, ਠੀਕ ਹੈ। ਬਾਕੀ ਘੰਟਿਆਂ 'ਚ ਉਹ ਫੇਸਬੁੱਕ, ਇੰਸਟਾਗ੍ਰਾਮ, ਯੇ ਵੋ, ਯਾਰਾਂ ਮਿੱਤਰਾਂ ਨਾਲ ਗੱਪ ਸੱਪ, ਇੱਧਰ ਉੱਧਰ ਤੁਰਕੇ ਦੇ ਬੋਕੇ, 2-4 ਘੰਟੇ ਕੰਮ ਕਰਦੇ ਆ ਤੇ ਘਰੇ ਬਹਿ ਜਾਂਦੇ ਜਾ ਕੇ। ਪਰ ਉਹ ਹੁਣ ਜਿਹੜਾ ਬੰਦਾ ਸੌਂਦੇ ਹੀ 6 ਘੰਟੇ ਹੈ, ਘੰਟਾ ਐਕਸਰਸਾਈਜ਼ ਕਰਦਾ ਹੈ, ਹੈ ਨਾ, 6 ਘੰਟੇ ਸੌਂ ਲਓ, ਮੈਂ ਤਾਂ ਕਹਿੰਦਾ ਇਨਫ ਆ। ਬਾਕੀ ਚਲੋ 8 ਘੰਟੇ ਵੀ ਸੌਂ ਸਕਦੇ ਹੋ, ਹੈ ਨਾ। ਤੇ ਉਸ ਤੋਂ ਬਾਅਦ ਤੁਸੀਂ ਯਾਰ ਤੁਹਾਡੇ ਕੋਲ ਸਾਰਾ ਦਿਨ ਪਿਆ, ਘੰਟਾ ਅੱਧਾ ਘੰਟਾ ਚੰਗੀ ਕਿਤਾਬ ਪੜ੍ਹੋ, ਐਕਸਰਸਾਈਜ਼ ਕਰੋ। ਫਿਰ ਉਹ ਤੋਂ ਬਾਅਦ ਆਪਦਾ 10 ਘੰਟੇ, 8 ਘੰਟੇ ਜੋ ਜੌਬ ਕਰਦੇ ਹੋ ਉਹ ਕਰੋ। ਉਸ ਤੋਂ ਬਾਅਦ ਸਾਈਡ ਤੇ ਇੱਕ ਹੋਰ ਬਿਜ਼ਨਸ ਕਰੋ। Never underestimate the small step. ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿੰਦਾ ਵੀ ਛੋਟੇ-ਛੋਟੇ ਸਟੈਪ ਨੇ ਜਿਹੜੇ ਉਹ ਤੁਹਾਡੀ ਜ਼ਿੰਦਗੀ 'ਚ ਵੈਲਿਊ ਐਡ ਕਰਦੇ ਨੇ। ਇੱਕ ਛੋਟਾ ਜਿਹਾ ਕੰਮ ਹੋਰ ਸ਼ੁਰੂ ਕਰੋ, ਜਿੱਥੋਂ ਤੁਹਾਨੂੰ 100, 50, 200 ਡਾਲਰ ਜਾਂ 100 ਰੁਪਈਆ ਕੁਛ ਵੀ ਆ ਰਿਹਾ, ਉਹਨੂੰ ਹੌਲੀ-ਹੌਲੀ ਇੱਕ ਪਾਸੇ ਕੰਮ ਕਰੋ, ਆ ਕੇ ਘਰੇ ਹੋਰ ਬਿਜ਼ਨਸ ਸ਼ੁਰੂ ਕਰੋ, ਉਹਨੂੰ ਹੌਲੀ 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 ਸਕੇਲ ਅਪ ਕਰਦੇ ਜਾਓ ਤੇ ਉਹ 'ਚ ਵੈਲਿਊ ਐਡ ਕਰਦੇ ਜਾਓ ਤੇ ਆਪਦੇ ਆਪ 'ਚ ਵੈਲਿਊ ਐਡ ਕਰਦੇ ਜਾਓ। ਤੁਸੀਂ ਦੇਖੋਗੇ ਤੁਸੀਂ ਕਿਤੋਂ ਦੀ ਕਿਤੇ ਪਹੁੰਚ ਜਾਓਗੇ। So please again, never underestimate the small step. ਮਤਲਬ ਛੋਟੇ ਛੋਟੇ ਕੋਸ਼ਿਸ਼ਾਂ ਨੂੰ ਐਵੇਂ ਨਾ ਜਾਣਿਓ। ਚਾਹੇ ਸਾਈਡ ਤੇ ਤੁਸੀਂ ਇੱਕ ਬਿਜ਼ਨਸ ਸ਼ੁਰੂ ਕਰ ਲਓ ਜਿਹਦੇ ਵਿੱਚ ਤੁਸੀਂ ਰੋਜ਼ ਕੋਈ ਵੈਲਿਊ ਐਡ ਕਰਨੀ ਹੈ ਟੈਕਨੀਕ ਦੇ ਨਾਲ। ਨਹੀਂ ਸਮਝ ਆਉਂਦਾ, ਕਿਸੇ ਪ੍ਰੋਫੈਸ਼ਨਲ ਤੋਂ ਪਤਾ ਕਰੋ। ਜਿਹੜਾ ਕੋਈ ਕਾਮਯਾਬ ਪੀਪਲ ਤੁਹਾਡੇ ਅਰਾਊਂਡ ਰਹਿੰਦਾ, ਜਿਹਨੂੰ ਤੁਸੀਂ ਫਾਲੋ ਕਰਦੇ ਹੋ, ਸਿਰਫ ਉਸੇ ਨੂੰ ਫਾਲੋ ਕਰੋ। ਐ ਨਹੀਂ ਹੈਗਾ ਵੀ ਸਾਰੇ ਪਾਸੋਂ ਨੌਲੇਜ ਦਾ ਕੰਜ਼ਿਊਮ ਕਰੀ ਜਾਂਦੇ ਹੋ, ਇਹ ਤੋਂ ਵੀ ਸੁਣ ਲਿਆ, ਉਹ ਤੋਂ ਵੀ ਸੁਣ ਲਿਆ, ਉਹ ਤੋਂ ਵੀ ਸੁਣ ਲਿਆ, ਉਹ ਤੋਂ ਵੀ ਸੁਣ ਲਿਆ, ਤੁਹਾਨੂੰ ਫਿਰ ਸਮਝ ਹੀ ਨਹੀਂ ਆਉਂਦਾ ਵੀ ਕਰਨਾ ਕੀ ਹੈ। ਇੱਕ ਬੰਦੇ ਨੂੰ ਫਾਲੋ ਕਰੋ, ਇੱਕ ਬੰਦੇ ਦੀ ਸੁਣੋ ਤੇ ਉਸ ਦੀ ਜਿਵੇਂ ਉਹ ਕਰ ਰਿਹਾ ਉਵੇਂ ਕਰੋ, ਕਿਉਂਕਿ ਉਹਨੂੰ ਪਤਾ ਵੀ ਕਿਵੇਂ ਕਰਨਾ, ਠੀਕ ਹੈ। ਉਹਨੂੰ ਫਾਲੋ ਕਰੀ ਜਾਓ। ਜਿਵੇਂ ਹੁਣ ਆਪਾਂ ਨੂੰ ਪਤਾ ਵੀ ਤੁਸੀਂ ਇੱਥੋਂ ਇਹ ਕਿਤੇ ਮਤਲਬ ਕਿਸੇ ਨੇ ਸਾਡੇ ਇੱਥੋਂ ਜਿਵੇਂ ਟੋਰਾਂਟੋ ਜਾਣਾ ਹੋਵੇ ਤਾਂ ਉਹਨੂੰ ਪਤਾ ਵੀ ਕਿਹੜੇ ਰਸਤੇ ਜਾਣਾ, ਠੀਕ ਹੈ। ਇੱਕ ਬੰਦਾ ਅਣਜਾਣ ਬੰਦਾ, ਉਹ ਤਾਂ ਟਾਈਮ ਲਾਊਗਾ ਹੀ। ਇਸ ਲਈ ਪਲੀਜ਼ ਇਸ ਤਰ੍ਹਾਂ ਜਾਓ, ਜਿਹੜੇ ਬੰਦੇ ਨੂੰ ਪਤਾ ਉਹਨੂੰ ਫਾਲੋ ਕਰੋ ਤੇ ਉਹ ਲਾਈਕ ਕਰ ਦਿਓ ਤੇ ਇੱਕ 24 ਆਵਰ ਨੂੰ ਤੁਸੀਂ ਕਿਵੇਂ ਯੂਜ਼ ਕਰਦੇ ਹੋ, ਇਹ ਜ਼ਰੂਰ ਧਿਆਨ 'ਚ ਰੱਖਿਓ।